ਰੰਗਲਾ punjab ਬਣਾਉਣਾ ਚਾਹੁੰਦੇ ਆ ਗਵਰਨਰ ਸਾਹਿਬ, ਲੇਕਿਨ ਜੋ ਲੋਕ ਹੈ punjab ਦੇ ਜਾਂ ਜੋ ਚੁਣੇ ਹੋਏ ਨੁਮਾਇੰਦੇ ਹੈ, ਉਹਨਾਂ ਨੂੰ ਨਾਲ ਨਹੀਂ ਲੈਣਾ ਚਾਹੁੰਦੇ। ਜੇ ਜਲੰਧਰ ਆਉਣਾ ਹੈ ਤਾਂ ਇੱਥੇ ਦੇ ਜਿਹੜੇ MLA ਚੁਣੇ ਹੋਏ ਹੈ, ਚਾਹੇ ਉਹ ਕਿਸੇ ਪਾਰਟੀ ਦੇ ਹੈ, ਕਿਉਂਕਿ ਗਵਰਨਰ ਸਾਹਿਬ ਦੇ ਸਾਂਝੇ ਹੈ, ਚਾਹੇ ਮੈਂਬਰ ਪਾਰਲੀਮੈਂਟ ਹੈ, ਤਾਂ ਇਹ ਸਾਰਿਆਂ ਨੂੰ ਉਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ ਹੈ। ਜਿੱਥੇ ਵੀ ਉਹਨਾਂ ਨੇ ਜਾਣਾ punjab ਦੇ ਵਿੱਚ, ਉਹ ਜਿਹੜੇ ਲੋਕਾਂ ਦੇ ਨੁਮਾਇੰਦੇ ਹੈ, ਇਲੈਕਟਿਡ ਰਿਪਰੈਜ਼ੈਂਟੇਟਿਵ ਹੈ, ਉਹਨਾਂ ਨੂੰ ਬੁਲਾਵੇ, ਉਹਨਾਂ ਨੂੰ ਨਾਲ ਲੈ ਕੇ ਗੱਲ ਕਰੇ, ਜੋ ਵੀ ਕਰਨਾ ਚਾਹੁੰਦੇ ਹੈ। ਇਸ ਤਰ੍ਹਾਂ ਇਕੱਲੇ ਤੌਰ 'ਤੇ ਵੱਖਰੀ ਕੰਪੇਨ ਖੜ੍ਹੀ ਕਰਨੀ ਕਿਸੇ ਤਰ੍ਹਾਂ ਦੀ ਵੀ, ਚਾਹੇ ਉਹ ਸੋਸ਼ਲ ਹੀ ਹੋਵੇ ਜਾਂ ਪੋਲੀਟੀਕਲ ਹੋਵੇ, ਚਾਹੇ ਲੋਕਾਂ ਦੇ ਹਿੱਤ ਦੀ ਉਹ ਹੋਵੇ, ਉਹ ਠੀਕ ਨਹੀਂ ਹੈ। ਪਰ ਇਹ ਲੋਕਤੰਤਰਿਕ ਰਾਜ ਹੈ ਅਤੇ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਗਵਰਨਰ ਸਾਹਿਬ ਦਾ ਫਰਜ਼ ਹੈ। ਗਵਰਨਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਵੀ punjab 'ਚ ਜਾਣਾ, ਉਹ ਲੋਕਾਂ ਦੇ ਨੁਮਾਇੰਦਿਆਂ ਨੂੰ ਨਾਲ ਲੈ ਕੇ ਉੱਥੇ ਉਹਨਾਂ ਨੂੰ ਵਿੱਚ ਭਰੋਸੇ ਦੇ ਲੈ ਕੇ ਨਾਲ ਲੈ ਕੇ ਚੱਲਣ।
सर, पीपीसी जो अमरिंदर सिंह राजा वड़िंग प्रधान है, उन्होंने कल कहा है कि गवर्नर साहब खुद एक एडमिनिस्ट्रेशन है और उनको यात्रा ही निकालनी, यात्रा तो अपोजिशन का काम है, लेकिन वो कह रहे हैं कि उनके पास 50 किलोमीटर बीएसएफ का दायरा है, punjab सरकार है, तो कहीं ना कहीं वो इलेक्शन लड़ना चाहते हैं, जिसकी उन्होंने निंदा भी की है।
ਲੋਕਤੰਤਰਿਕ ਪ੍ਰਣਾਲੀ ਦੇ ਵਿੱਚ ਪਾਰਲੀਮੈਂਟਰੀ ਸਿਸਟਮ ਹੈ ਸਾਡਾ, ਇਹਦੇ ਵਿੱਚ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਗਵਰਨਰ ਸਾਹਿਬ ਦੀਆਂ ਕੁਛ ਸੀਮਤ ਪਾਵਰਸ ਹੈਗੀਆਂ। ਉਹਨਾਂ ਨੇ ਇਹ ਜਿਹੜਾ ਕੌਂਸਲ ਆਫ ਮਿਨਿਸਟਰਸ ਹੈ, ਉਹਦੇ ਮੁਤਾਬਕ ਐਕਟ ਕਰਨਾ ਹੁੰਦਾ ਹੈ। He is the ceremonial head of the state. ਇਸ ਕਰਕੇ ਉਹਨਾਂ ਦਾ ਪੋਲੀਟੀਕਲ ਕੰਮਾਂ ਦੇ ਵਿੱਚ ਇਸ ਤਰ੍ਹਾਂ ਦਖਲ ਜਿਹੜਾ ਉਹ ਬਣਦਾ ਨਹੀਂ ਹੈ। ਪਰ ਫਿਰ ਵੀ ਜੇ ਉਹਨਾਂ ਨੇ ਲੈਣਾ ਹੈ ਦਖਲ, ਕੋਈ ਸੋਸ਼ਲ ਕਾਜ਼ 'ਤੇ ਉਹਨਾਂ ਨੇ ਕੰਮ ਕਰਨਾ ਹੈ, ਤਾਂ ਉਹ ਲੋਕਾਂ ਨੂੰ ਨਾਲ ਲੈ ਕੇ, ਲੋਕ ਨੁਮਾਇੰਦਿਆਂ ਨੂੰ ਨਾਲ ਲੈ ਕੇ ਚੱਲਣ।
सर, लगता नहीं है कि बॉर्डर पर जो ड्रोन के जरिए नशा आता है, सेंटर के साथ बातचीत कर कर गवर्नर साहब को उसको रोकने की कोशिश करनी?
50 ਕਿਲੋਮੀਟਰ ਤੱਕ ਕੇਂਦਰ ਸਰਕਾਰ ਦਾ ਰਾਜ ਹੈ, ਇੱਥੇ BSF ਹੈਗੀ ਹੈ ਤਾਇਨਾਤ, ਲੇਕਿਨ ਫੇਰ ਵੀ ਦੋਵੇਂ ਸਰਕਾਰਾਂ ਹੁੰਦੇ ਹੋਣ ਦੇ ਬਾਵਜੂਦ ਵੀ ਡਰੋਨਸ ਦੇ ਰਾਹੀਂ ਨਸ਼ੇ ਆਉਂਦੇ ਆ ਅਤੇ ਡਰੋਨ ਦੇ ਰਾਹੀਂ ਇੱਥੇ ਅਸਲਾ ਆਉਂਦਾ ਹੈ। ਕਿਉਂ ਨਹੀਂ ਰੋਕ ਪਾ ਰਹੀ ਸਰਕਾਰ? ਜਾਂ ਤਾਂ ਸਰਕਾਰਾਂ ਇਨਕੰਪੀਟੈਂਟ ਹੈ, ਇਹ ਪੂਰੀਆਂ ਯੋਗ ਨਹੀਂ ਹੈ ਰਾਜ ਕਰਨ ਦੇ ਔਰ ਐਡਮਿਨਿਸਟ੍ਰੇਸ਼ਨ ਦੇ, ਜਾਂ ਇਹ ਕੰਪਰੋਮਾਈਜ਼ਡ ਹੈ, ਜਾਂ ਇਹ ਉਹਨਾਂ ਦੇ ਨਾਲ ਮਿਲੇ ਹੋਏ ਹੈ। ਦੋਨਾਂ ਚੋਂ ਇੱਕ ਗੱਲ ਹੈ, ਇਹ ਦੱਸ ਦੇਣ ਕਿਹੜੀ।
सर, 2 दिन पहले एक वीडियो सामने आती है, क्योंकि किसान जो प्रदर्शन करने के लिए दिल्ली जाते हैं, 101 किसानों का जत्था जाता है, पहले उस पर फोर्स पुश रखती है, फिर उसके बाद उन पर आंसू गैस के गोले गोले छोड़ देती है।
ਕੇਂਦਰ ਸਰਕਾਰ ਤੇ punjab ਸਰਕਾਰ ਦੋਵੇਂ ਮਿਲ ਕੇ ਪੰਜਾਬ ਦੀ ਅਰਥ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੀਆਂ, ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀਆਂ। ਇਹਨਾਂ ਨੂੰ ਪਤਾ ਹੈ ਕਿ ਪੰਜਾਬ ਦੀ ਅਰਥ ਵਿਵਸਥਾ ਕਿਸਾਨੀ ਦੇ ਦੁਆਲੇ ਘੁੰਮਦੀ ਹੈ, ਇਸ ਕਰਕੇ ਇਹ ਖਾਸ ਤੌਰ ਤੇ ਕਿਸਾਨੀ ਨੂੰ ਟਾਰਗੇਟ ਕੀਤਾ ਹੋਇਆ, ਕਿਸਾਨ ਨੂੰ ਖਰਾਬ ਕਰ ਰਹੇ।
ਸਰ,
ਪਹਿਲਾਂ ਇਹ ਕਹਿੰਦੇ ਸੀ ਕਿ ਜੀ ਅਸੀਂ ਕਿਸਾਨਾਂ ਨੂੰ ਸਮੂਹਕ ਤੌਰ ਤੇ ਉੱਥੇ ਨਹੀਂ ਆਉਣ ਦੇਣਾ। ਹੁਣ ਤਾਂ ਕਿਸਾਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ 101 ਬੰਦਾ ਆਵਾਂਗੇ, ਸਾਡਾ ਮੈਮੋਰੰਡਮ ਲੈ ਲਓ। ਇਹਦੇ ਵਿੱਚ ਕਿਆ ਗਲਤੀ ਹੈ? ਲੋਕਤੰਤਰ ਦੇ ਵਿੱਚ ਮੈਨੂੰ ਵੀ ਲੋਕ ਇੱਥੇ ਕਿਸਾਨ ਆ ਕੇ ਮੈਮੋਰੰਡਮ ਦੇ ਕੇ ਗਏ, ਮੈਨੂੰ ਤਾਂ ਕਿਸੇ ਨੂੰ ਮਿਲਣ 'ਚ ਇਤਰਾਜ਼ ਨਹੀਂ ਹੈ, ਲੇਕਿਨ ਸਾਡੇ ਮੁੱਖ ਮੰਤਰੀ ਨੂੰ ਵੀ ਇਤਰਾਜ਼ ਹੈ, ਸਾਡੇ ਪ੍ਰਧਾਨ ਮੰਤਰੀ ਨੂੰ ਵੀ ਇਤਰਾਜ਼ ਹੈ। ਬੀਜੇਪੀ ਦੇ ਸਰਕਾਰ ਹੈ ਜਿਹੜੀ ਦਿੱਲੀ ਦੇ ਵਿੱਚ, ਉਹ ਅਸਲ ਦੇ ਵਿੱਚ ਕਿਸਾਨਾਂ ਨੂੰ ਕੁੱਟ ਕੇ ਕਿਸਾਨਾਂ ਨੂੰ ਸੜਕਾਂ ਤੇ ਉਤਾਰਨਾ ਚਾਹੁੰਦੀ ਹੈ। ਜਦ ਕਿਸਾਨ ਸੜਕਾਂ ਤੇ ਉਤਰਦੇ ਫੇਰ ਕਹਿੰਦੇ ਜੇ ਲੋਕ ਪਰੇਸ਼ਾਨ ਕਰ ਰਹੇ ਲੋਕਾਂ ਦੇ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਰਾਜ ਕਰਨਾ ਚਾਹੁੰਦੇ ਆ, ਜਿਹੜਾ ਕਿ ਕਿਸੇ ਤਰ੍ਹਾਂ ਵੀ ਹੋਣਾ ਨਹੀਂ। ਕਿਸਾਨ ਦਾ ਪੰਜਾਬ ਦੇ ਲੋਕਾਂ ਦੇ ਨੌ ਮਾਸ ਦੇ ਰਿਸ਼ਤੇ ਦੇ ਨਾਲ ਨਾਲ ਉਹ ਅੰਨਦਾਤਾ ਵੀ ਹੈ। ਉਹ ਖੇਤ ਮਜ਼ਦੂਰ ਦੇ ਕਿਸਾਨ ਪੰਜਾਬ ਦੇ ਨੇ ਪੂਰੇ ਦੇਸ਼ ਨੂੰ ਆਜ਼ਾਦੀ ਤੋਂ ਬਾਅਦ ਅੰਨ ਨਾਲ ਦੇ ਭੰਡਾਰਾਂ ਨਾਲ ਭਰਪੂਰ ਭਰਪੂਰ ਰੱਖਿਆ। ਇਸ ਕਰਕੇ ਕਿਸਾਨ ਦਾ ਨੁਕਸਾਨ ਕਰਨਾ, ਕਿਸਾਨੀ ਦਾ ਨੁਕਸਾਨ ਕਰਨਾ ਪੰਜਾਬ ਦਾ ਨੁਕਸਾਨ ਹੈ। ਇਸ ਨੂੰ ਅਸੀਂ ਕਿਸੇ ਤਰ੍ਹਾਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਹਰ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਖੜ੍ਹੇ ਹੈ, ਉਹਨਾਂ ਦੀਆਂ ਮੰਗਾਂ ਜਾਇਜ਼ ਹੈ, ਉਹ ਮੰਨਣੀਆਂ ਚਾਹੀਦੀਆਂ ਤੇ ਇਹ ਜਿਹੜਾ ਝਗੜਾ ਇਹਨੂੰ ਖਤਮ ਕਰਨਾ ਚਾਹੀਦਾ। ਮੈਂ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਆ ਕੇ ਉਹਨਾਂ ਨੇ ਪੂਰਾ ਨਾਕਾ ਲਗਾਇਆ ਹੋਇਆ, ਕੇਂਦਰ ਸਰਕਾਰ ਨੇ ਰਸਤਾ ਬੰਦ ਕਰਿਆ ਹੋਇਆ ਪੰਜਾਬ ਦਾ ਦਿੱਲੀ ਵਾਸਤੇ। ਤੁਸੀਂ ਮੂਕ ਦਰਸ਼ਕ ਕਿਉਂ ਬਣੇ ਹੋਏ? ਕਿਉਂ ਨਹੀਂ ਪੰਜਾਬ ਦਾ ਮੁੱਖ ਮੰਤਰੀ ਉਹ ਰਸਤੇ ਨੂੰ ਖੋਲ੍ਹਦਾ ਕਿ ਤੁਸੀਂ ਕਿਸ ਤਰ੍ਹਾਂ ਸਾਡਾ ਰਸਤਾ, ਇਹ ਪੂਰੇ ਪੰਜਾਬ ਦਾ ਰਸਤਾ ਬੰਦ ਹੈ। ਉੱਥੇ ਤਾਂ ਜਿੰਨੇ ਕੁ ਕਿਸਾਨ ਬੈਠੇ ਉਹਨਾਂ ਦੀ ਇਕੱਲੀ ਗੱਲ ਨਹੀਂ ਹੈ, ਪੂਰੇ ਪੰਜਾਬ ਦੇ ਲੋਕ ਉੱਥੇ ਹੈਰਾਨ ਹੁੰਦੇ ਫਿਰਦੇ ਪਿੰਡਾਂ 'ਚ ਨੂੰ ਘੁੰਮ ਕੇ ਜਾਂਦੇ ਆ ਤੇ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ। ਇਹ ਰਸਤੇ ਨੂੰ ਖੋਲ੍ਹਣਾ ਚਾਹੀਦਾ ਪੰਜਾਬ ਨੂੰ, ਆਪ ਜਾ ਕੇ ਆਪਣੀ ਫੋਰਸ ਲਾ ਕੇ ਤੇ ਪੰਜਾਬ ਦਾ ਰਸਤਾ ਜਿਹੜਾ ਉਹ ਦਿੱਲੀ ਦੇ ਨਾਲ ਚੱਲਣਾ ਚਾਹੀਦਾ।
किसान नेता डल्लेवाल की तबीयत खराब है, फिर भी भूख हड़ताल पर बैठे।
ਦੇਖੋ, ਇਹ ਮਜਬੂਰ ਕਰ ਰਹੀ ਹੈ ਸਰਕਾਰ ਕਿਸਾਨਾਂ ਨੂੰ। ਪੰਜਾਬ ਪੂਰੇ ਹਿੰਦੁਸਤਾਨ ਦੇ ਵਿੱਚ ਪਿਛਲੇ ਸਾਲ ਦੇ ਵਿੱਚ 11,500 ਕਿਸਾਨਾਂ ਦੀ ਆਤਮ ਹੱਤਿਆ ਹੋਈ ਹੈ। ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਇਹ ਮਜਬੂਰ ਕਰ ਰਹੇ ਕਿਸਾਨਾਂ ਨੂੰ ਕਿ ਉਹ ਧਰਨੇ ਤੇ ਬੈਠਣ, ਉਹ ਭੁੱਖ ਹੜਤਾਲ ਕਰਨ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਡੱਲੇਵਾਲ ਸਾਹਿਬ ਮਰ ਜਾਣ, ਡੱਲੇਵਾਲ ਸਾਹਿਬ ਦੀ ਸਿਹਤ ਖਰਾਬ ਹੋਵੇ, ਇਹਨਾਂ ਦੀ ਦੇ ਜੂੰ ਨਹੀਂ ਸਰਕਦੀ। ਮੈਂ ਡੱਲੇਵਾਲ ਸਾਹਿਬ ਨੂੰ ਅਪੀਲ ਕਰਾਂਗਾ ਕਿ ਇਹ ਬੇਸ਼ਰਮ ਹੋਏ ਵੇ ਆ ਲੋਕ, ਇਹਨਾਂ ਪਿੱਛੇ ਆਪਣੀ ਜਾਨ ਨਾ ਦਿਓ। ਕਿਸਾਨੀ ਦੇ ਮਸਲੇ ਤੁਹਾਡੀ ਜ਼ਰੂਰਤ ਹੈ, ਕਿਸਾਨ ਲੀਡਰਾਂ ਦੀ ਜ਼ਰੂਰਤ ਹੈ, ਤੁਸੀਂ ਤਕੜੇ ਹੋ ਕੇ ਲੜੋ, ਲੇਕਿਨ ਇਹ ਭੁੱਖ ਹੜਤਾਲ ਵਾਲਾ ਕੰਮ ਛੱਡੋ। ਕਾਹਨੂੰ ਆਪਣੀ ਸਿਹਤ ਨੂੰ ਗਾਲ ਦਿਓ, ਇਹਨਾਂ ਪਰ ਕੋਈ ਅਸਰ ਨਹੀਂ ਹੈ।
सर, हरियाणा के सीएम का 2 दिन पहले बयान आता है, वो कह रहे हैं कि जो punjab के मुख्यमंत्री किसानों के साथ वो राब्ता कायम करें और
ਕਿ ਇੱਥੇ ਦਾ ਡੀਸੀ, ਇੱਥੇ ਦਾ ਚੀਫ ਕਮਿਸ਼ਨਰ ਆਫ ਪੁਲਿਸ, ਇੱਥੇ ਦਾ ਸਾਰਾ ਪ੍ਰਸ਼ਾਸਨ ਲੋਕਾਂ ਨੂੰ ਡਰਾਉਣ ਧਮਕਾਉਣ ਲੱਗਿਆ ਹੋਇਆ। ਇੱਥੇ ਦੀਆਂ ਜਿਹੜੀਆਂ ਵੋਟਰ ਸੂਚੀਆਂ ਉਹਨਾਂ 'ਚ ਛੇੜਛਾੜ ਕਰ ਰਹੇ, ਇੱਧਰ ਦੀਆਂ ਵੋਟਾਂ ਉੱਧਰ, ਉੱਧਰ ਦੀਆਂ ਅੱਗੇ। ਹਰ ਕੈਂਡੀਡੇਟ ਦੀ ਮਦਦ ਕਰਨ ਵਾਸਤੇ, ਇਹ ਇਲੈਕਸ਼ਨ ਲੁੱਟਣ ਵਾਸਤੇ ਇਹ ਸਰਕਾਰ ਲੱਗੀ ਵੀ ਹੈ, ਜਿਹੜੀ ਕਿ ਬਰਦਾਸ਼ਤ ਤੇ ਬਾਹਰ ਹੈ। ਧੰਨਵਾਦ।